ਸਤਿ ਸ੍ਰੀ ਅਕਾਲ ਸਟੂਡੈਂਟਸ, Singh Education27 ਦੇ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਸਟੂਡੈਂਟਸ, ਆਪਾਂ ਅੱਜ ਸਟਾਰਟ ਕਰਨ ਜਾ ਰਹੇ ਹਾਂ ਮੁਗਲ ਹਿਸਟਰੀ ਦੀ ਔਰ ਮੁਗਲ ਹਿਸਟਰੀ ਦੇ ਵਿੱਚ ਆਪਾਂ ਜਿਹੜੀ ਸ਼ੁਰੂਆਤ ਬਾਬਰ ਦੇ ਹਮਲਿਆਂ ਤੋਂ ਹੁੰਦੀ ਹੈ, ਉਹ ਡਿਸਕਸ ਕਰਾਂਗੇ ਔਰ ਇਸੇ ਤਰ੍ਹਾਂ ਲੈਕਚਰ ਬਾय ਲੈਕਚਰ ਆਪਾਂ ਅੱਗੇ ਚੱਲਦੇ ਜਾਵਾਂਗੇ। ਔਰ ਜਿਹੜਾ ਮੁਗਲ ਹਿਸਟਰੀ ਦੀ ਸ਼ੁਰੂਆਤ ਦੀ ਆਪਾਂ ਜੇਕਰ ਗੱਲ ਕਰੀਏ ਤਾਂ 1526 ਤੋਂ ਇਸ ਦੀ ਸ਼ੁਰੂਆਤ ਹੋਈ ਸੀ ਔਰ 1857 ਦੇ ਵਿਦਰੋਹ ਤੱਕ ਮੁਗਲ ਪੀਰੀਅਡ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ। ਪਰ ਜਿਹੜਾ ਮੁਗਲ ਪੀਰੀਅਡ ਆਪਣਾ ਚਰਮ ਤੇ ਸੀ ਜਾਂ ਉੱਤਰ ਮੁਗਲ ਪੀਰੀਅਡ, ਉਹ ਔਰੰਗਜ਼ੇਬ ਦੀ ਮੌਤ ਤੱਕ ਸੀਗਾ ਔਰ ਔਰੰਗਜ਼ੇਬ ਦਾ ਜਿਹੜਾ ਸ਼ਾਸਨ ਕਾਲ ਸੀ ਉਹ ਲਗਭਗ 1707 ਦੇ ਵਿੱਚ ਔਰੰਗਜ਼ੇਬ ਦੀ ਮੌਤ ਹੁੰਦੀ ਹੈ ਤਾਂ ਉੱਥੇ ਇਸ ਦਾ ਅੰਤ ਹੋ ਜਾਂਦਾ ਹੈ। ਮੁਗਲ ਪੀਰੀਅਡ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਐਗਜ਼ਾਮ ਦੇ ਪੁਆਇੰਟ ਆਫ View ਤੋਂ ਦੇਖਿਆ ਜਾਵੇ ਤਾਂ ਐਗਜ਼ਾਮ ਦੇ ਵਿੱਚ ਜਿਹੜਾ ਅਕਸਰ ਹੀ ਮੁਗਲ ਹਿਸਟਰੀ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਆ। ਜਿਸ ਤਰ੍ਹਾਂ ਪਾਣੀਪਤ ਦੀ ਲੜਾਈ ਦੀ ਗੱਲ ਕਰੀਏ, ਪਾਣੀਪਤ ਦੀ ਪਹਿਲੀ ਲੜਾਈ, ਪਾਣੀਪਤ ਦੀ ਦੂਜੀ ਲੜਾਈ ਔਰ ਇਸੇ ਤਰ੍ਹਾਂ ਹੋਰ ਵੀ ਕਈ ਕੁਐਸਚਨ। ਤਾਂ ਸਟੂਡੈਂਟਸ ਦੇ ਲਈ ਇਸ ਪੋਰਸ਼ਨ ਨੂੰ ਜਿਹੜਾ ਪੜ੍ਹਨਾ ਬਹੁਤ ਲਾਜ਼ਮੀ ਹੋ ਜਾਂਦਾ ਹੈ ਔਰ ਇਸ ਨੂੰ ਆਪਾਂ MCQs form ਦੇ ਵਿੱਚ ਡਿਸਕਸ ਕਰਾਂਗੇ ਐਂਡ ਜਿੰਨਾ ਵੀ ਹੋ ਸਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਇਹਦੀ theory ਵੀ ਲਗਭਗ ਸਾਰੀ ਇਹਦੀ MCQs form ਦੇ ਵਿੱਚ ਕੰਪਲੀਟ ਕਰ ਲਵਾਂਗੇ। ਔਰ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਯੂਟੀਊਬ ਚੈਨਲ Singh Education27, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ, ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਸਾਥੀ ਇਸ ਦਾ ਲਾਭ ਉਠਾ ਸਕਣ। ਤਾਂ ਸ਼ੁਰੂਆਤ ਕਰਦੇ ਹਾਂ ਸਟੂਡੈਂਟ। ਪਹਿਲਾ ਕੁਐਸਚਨ ਹੈ ਆਪਣੇ ਕੋਲ ਕਿ ਬਾਬਰ ਦਾ ਜਨਮ ਕਦੋਂ ਹੋਇਆ? ਬਾਬਰ ਦਾ ਜਨਮ ਕਦੋਂ ਹੋਇਆ? ਆਪਸ਼ਨਸ ਨੇ 15 ਫਰਵਰੀ 1483, 14 ਜਨਵਰੀ 1485, ਤੀਸਰੀ ਆਪਸ਼ਨ ਹੈ 14 ਫਰਵਰੀ 1483 ਐਂਡ ਚੌਥੀ ਆਪਸ਼ਨ ਹੈ 15 ਜਨਵਰੀ 1486।
ਸਟੂਡੈਂਟਸ, ਇਹਦੇ ਵਿੱਚ ਜਿਹੜੀ ਆਪਣੀ ਰਾਈਟ ਆਪਸ਼ਨ ਬਣੇਗੀ ਉਹ ਹੈ ਤੀਸਰੀ ਆਪਸ਼ਨ, 14 ਫਰਵਰੀ 1483। 14 ਫਰਵਰੀ 1483 ਨੂੰ ਬਾਬਰ ਦਾ ਜਨਮ ਹੋਇਆ ਸੀ ਔਰ ਜਿਹੜੀ ਫਰਗਨਾ ਦੀ ਰਾਜਧਾਨੀ ਅੰਦੀਜਾਨ ਵਿਖੇ ਹੋਇਆ ਸੀ। ਫਰਗਨਾ ਦੀ ਰਾਜਧਾਨੀ ਅੰਦੀਜਾਨ ਵਿੱਚ ਬਾਬਰ ਦਾ ਜਨਮ ਹੋਇਆ ਸੀ। ਅੱਗੇ ਚੱਲਦੇ ਹਾਂ। ਬਾਬਰ ਕਿਸ ਭਾਸ਼ਾ ਦਾ ਸ਼ਬਦ ਹੈ? ਨੈਕਸਟ ਕੁਐਸਚਨ ਆਪਣੇ ਕੋਲ ਹੈ, ਬਾਬਰ ਕਿਸ ਭਾਸ਼ਾ ਦਾ ਸ਼ਬਦ ਹੈ? Option 1 is Farsi, option 2 is Turki, option 3 is Arabi and option 4 is Punjabi. ਤਾਂ ਇਸ ਦਾ ਰਾਈਟ ਆਨਸਰ ਹੈ option B. Option B ਇਸ ਦਾ ਰਾਈਟ ਆਨਸਰ ਹੈ। ਤੁਰਕੀ ਭਾਸ਼ਾ ਦਾ ਸ਼ਬਦ ਹੈ ਬਾਬਰ। ਔਰ ਇਸ ਦਾ ਅਰਥ ਕੀ ਹੈ? ਇਸ ਦਾ ਅਰਥ ਹੁੰਦਾ ਹੈ ਬੱਬਰ ਸ਼ੇਰ। ਇਸ ਦਾ ਅਰਥ ਹੈ ਬੱਬਰ ਸ਼ੇਰ। ਤੁਰਕੀ ਭਾਸ਼ਾ ਦਾ ਸ਼ਬਦ ਹੈ ਬਾਬਰ ਔਰ ਇਸ ਦਾ ਅਰਥ ਹੈ ਬੱਬਰ ਸ਼ੇਰ। ਨੈਕਸਟ ਕੁਐਸਚਨ ਹੈ, ਬਾਬਰ ਕਿੰਨੇ ਸਾਲ ਦੀ ਉਮਰ ਵਿੱਚ ਫਰਗਨਾ ਦੀ ਰਾਜਗੱਦੀ ਤੇ ਬੈਠਿਆ? ਬਾਬਰ ਜਿਹੜਾ ਹੈ ਕਿੰਨੇ ਸਾਲ ਦੀ ਉਮਰ ਵਿੱਚ ਫਰਗਨਾ ਦੀ ਰਾਜਗੱਦੀ ਤੇ ਬੈਠਿਆ? ਤਾਂ ਆਪਸ਼ਨ 1 is 14 ਸਾਲ, ਆਪਸ਼ਨ 2 is 13 ਸਾਲ, ਆਪਸ਼ਨ 3 is 11 ਸਾਲ ਐਂਡ ਆਪਸ਼ਨ 4 is 12 ਸਾਲ। ਤਾਂ ਇਹਦੇ ਵਿੱਚ ਜਿਹੜੀ ਰਾਈਟ ਆਪਸ਼ਨ ਹੈ 11 ਸਾਲ। 11 ਸਾਲ ਦੀ ਉਮਰ ਵਿੱਚ ਜਿਹੜਾ ਬਾਬਰ ਫਰਗਨਾ ਦੀ ਰਾਜਗੱਦੀ ਤੇ ਬੈਠ ਗਿਆ ਸੀ, ਕਿਉਂਕਿ ਇਸ ਦੇ ਪਿਤਾ ਦੀ ਜਿਹੜੀ ਮੌਤ ਹੋ ਚੁੱਕੀ ਸੀ ਐਂਡ ਉਸ ਟਾਈਮ 1494 ਈਸਵੀ ਸੀਗੀ। 1494 ਦੇ ਵਿੱਚ ਜਿਹੜਾ ਬਾਬਰ ਰਾਜਗੱਦੀ ਤੇ ਬੈਠ ਗਿਆ। ਔਰ ਇਸ ਦੇ ਮਾਤਾ ਪਿਤਾ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਦੇ ਪਿਤਾ ਦਾ ਨਾਮ ਕੀ ਸੀ? ਪਿਤਾ ਦਾ ਨਾਮ ਸੀ ਦੋਸਤੋ ਮਿਰਜ਼ਾ ਉਮਰ ਸ਼ੇਖ ਮਿਰਜ਼ਾ। ਇਸ ਦਾ ਪਿਤਾ ਸੀ ਉਮਰ ਸ਼ੇਖ ਮਿਰਜ਼ਾ, ਉਮਰ ਸ਼ੇਖ ਮਿਰਜ਼ਾ। ਔਰ ਇਸ ਦੀ ਮਾਤਾ ਦਾ ਨਾਮ ਸੀਗਾ ਕੁਤਲੁਗ ਨਿਗਾਰ ਖਾਨਮ। ਤੁਸੀਂ ਨਾਲ ਨਾਲ ਨੋਟ ਕਰਦੇ ਜਾਓ, ਕੁਤਲੁਗ ਨਿਗਾਰ ਖਾਨਮ।
ਠੀਕ ਹੈ ਜੀ, ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਸਟੂਡੈਂਟਸ। ਆਪਣੇ ਕੋਲ ਅਗਲਾ ਕੁਐਸਚਨ ਹੈ ਕਿ ਬਾਬਰ ਦੇ ਪੰਜਾਬ ਤੇ ਹਮਲੇ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ? ਮੋਸਟ ਇੰਪੋਰਟੈਂਟ ਕੁਐਸਚਨ, ਬਾਬਰ ਦੇ ਪੰਜਾਬ ਉੱਤੇ ਹਮਲੇ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ? ਇਹਦੇ ਵਿੱਚ ਆਪਣੇ ਕੋਲ ਆਪਸ਼ਨਸ ਨੇ ਇਬਰਾਹਿਮ ਲੋਧੀ, ਮੇਦਨੀ ਰਾਓ, ਦੌਲਤ ਖਾਂ ਲੋਧੀ ਜਾਂ ਫਿਰ ਰਾਣਾ ਸੰਗਾ। ਤਾਂ ਇਹਦਾ ਜਿਹੜਾ ਰਾਈਟ ਆਪਸ਼ਨ ਹੈ ਆਪਣੇ ਕੋਲ, ਉਹ ਹੈ ਦੌਲਤ ਖਾਂ ਲੋਧੀ। ਪੰਜਾਬ ਦਾ ਗਵਰਨਰ ਪੁੱਛਿਆ ਉਹਨਾਂ ਨੇ, ਤਾਂ ਪੰਜਾਬ ਦਾ ਗਵਰਨਰ ਕੌਣ ਸੀ? ਦੌਲਤ ਖਾਂ ਲੋਧੀ ਪੰਜਾਬ ਦਾ ਗਵਰਨਰ ਸੀ। ਐਂਡ ਜੇਕਰ ਗੱਲ ਕੀਤੀ ਜਾਵੇ ਕਿ ਦਿੱਲੀ ਦਾ ਜਿਹੜਾ ਬਾਦਸ਼ਾਹ ਕੌਣ ਸੀ ਉਸ ਟਾਈਮ, ਤਾਂ ਉਹਦੇ ਬਾਰੇ ਵੀ ਥੋੜੀ ਡਿਸਕਸ ਕਰ ਲੈਂਦੇ ਆ ਕਿ ਜਿਹੜਾ ਦਿੱਲੀ ਦੇ ਉੱਪਰ ਉਸ ਟਾਈਮ ਇਬਰਾਹਿਮ ਲੋਧੀ ਦਾ ਸ਼ਾਸਨ ਚੱਲ ਰਿਹਾ ਸੀ ਦਿੱਲੀ ਦੇ ਉੱਪਰ, ਔਰ ਦਿੱਲੀ ਸਲਤਨਤ ਦਾ ਰਾਜ ਚੱਲ ਰਿਹਾ ਸੀ। ਇਬਰਾਹਿਮ ਲੋਧੀ ਜਿਹੜਾ ਦਿੱਲੀ ਸਲਤਨਤ ਦਾ ਆਖਰੀ ਸ਼ਾਸਕ ਸੀ, ਔਰ ਇਸ ਦੇ ਨਾਲ ਜਿਹੜੀ ਬਾਬਰ ਦੀ ਲੜਾਈ ਹੋਈ ਸੀਗੀ ਤੇ ਇਹ ਇਬਰਾਹਿਮ ਲੋਧੀ ਇੱਕੋ ਇੱਕ ਸ਼ਾਸਕ ਸੀ ਦਿੱਲੀ ਸਲਤਨਤ ਦਾ ਜਿਹੜਾ ਯੁੱਧ ਦੇ ਦੌਰਾਨ ਮਾਰਿਆ ਗਿਆ ਸੀ। ਨੈਕਸਟ ਚੱਲਦੇ ਹਾਂ। ਨੈਕਸਟ ਕੁਐਸਚਨ is, Babur ਨੇ ਭਾਰਤ ਤੇ ਕੁੱਲ ਕਿੰਨੇ ਹਮਲੇ ਕੀਤੇ? ਬਾਬਰ ਨੇ ਭਾਰਤ ਤੇ ਕੁੱਲ ਕਿੰਨੇ ਹਮਲੇ ਕੀਤੇ? ਇਸ ਕੁਐਸਚਨ ਨੂੰ ਲੈ ਕੇ ਸਟੂਡੈਂਟ ਅਕਸਰ ਜਿਹੜਾ ਉਹਨਾਂ ਨੂੰ ਇਸ ਦਾ ਜਿਹੜਾ ਜਵਾਬ ਨਹੀਂ ਮਿਲਦਾ ਕਿ ਕਿੰਨੇ ਹਮਲੇ ਕੀਤੇ ਸੀ ਬਾਬਰ ਨੇ। ਤਾਂ ਬਾਬਰ ਨੇ 5 ਹਮਲੇ ਕੀਤੇ ਸੀਗੇ। ਆਪਸ਼ਨ ਦੇ ਵਿੱਚ ਤੀਸਰੀ ਆਪਸ਼ਨ ਆਪਣੀ ਰਾਈਟ ਹੈ, 5 ਹਮਲੇ ਬਾਬਰ ਨੇ ਜਿਹੜੇ ਕੀਤੇ ਸੀ। ਕਿਉਂਕਿ ਸਟੂਡੈਂਟ ਇਸ ਕਰਕੇ ਸ਼ਸ਼ੋ ਪੰਜ ਵਿੱਚ ਰਹਿੰਦੇ ਆ ਕਿ ਜਿਹੜਾ ਪਾਣੀਪਤ ਦੀ ਲੜਾਈ ਕਿਵੇਂ, ਮਤਲਬ ਕਿਸ ਤਰ੍ਹਾਂ ਹੋਈ ਜਾਂ ਕਿਸ ਹਮਲੇ ਦੇ ਦੌਰਾਨ ਹੋਈ, ਤਾਂ ਉਹ ਵੀ ਆਪਾਂ ਨੂੰ ਅਗਲੇ ਦੇਖਣ ਵਾਲੇ ਅੱਗੇ ਆਉਣ ਵਾਲੇ ਕੁਐਸਚਨਾਂ ਦੇ ਵਿੱਚ ਉਹਦਾ ਜਵਾਬ ਮਿਲ ਜਾਏਗਾ। ਬਾਬਰ ਨੇ, ਅਗਲਾ ਕੁਐਸਚਨ ਹੈ ਸਟੂਡੈਂਟ ਆਪਣੇ ਕੋਲ ਕਿ ਬਾਬਰ ਨੇ ਕਿਸ ਹਮਲੇ ਦੌਰਾਨ ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰ ਲਿਆ? ਆਪਸ਼ਨ 1 is ਦੂਸਰਾ ਹਮਲਾ, ਆਪਸ਼ਨ 2 is ਤੀਸਰਾ ਹਮਲਾ ਐਂਡ ਆਪਸ਼ਨ 3 is ਚੌਥਾ ਹਮਲਾ, ਆਪਸ਼ਨ 4 is ਪੰਜਵਾਂ ਹਮਲਾ। ਤਾਂ ਸਟੂਡੈਂਟ ਦੇਖੋ, ਇਸ ਦਾ ਆਨਸਰ ਕਰਨ ਤੋਂ ਪਹਿਲਾਂ ਆਪਾਂ ਸਾਰੇ ਹਮਲੇ ਡਿਸਕਸ ਕਰ ਲੈਂਦੇ ਹਾਂ ਕਿ ਜਿਹੜਾ ਪਹਿਲਾ ਹਮਲਾ ਸੀ ਉਹ 1519 ਦੇ ਵਿੱਚ ਕੀਤਾ ਗਿਆ ਸੀ ਐਂਡ ਜਿਹੜਾ ਦੂਸਰਾ ਹਮਲਾ ਸੀ ਬਾਬਰ ਨੇ ਉਹ ਵੀ 1519 ਦੇ ਵਿੱਚ ਕੀਤਾ ਸੀਗਾ। ਤੀਸਰਾ ਹਮਲਾ ਜਿਹੜਾ ਕੀਤਾ ਸੀ ਬਾਬਰ ਨੇ 1520 ਦੇ ਦੌਰਾਨ ਕੀਤਾ ਸੀ। 1520 ਦੇ ਦੌਰਾਨ ਤੀਸਰਾ ਹਮਲਾ ਜਦੋਂ ਕੀਤਾ ਸੀ ਤਾਂ ਇਸ ਹਮਲੇ ਦੇ ਦੌਰਾਨ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਆਪਣੇ ਕੈਦ ਕਰ ਲਿਆ ਸੀ ਔਰ ਇਸ ਹਮਲੇ ਦੇ ਦੌਰਾਨ ਸਿਆਲਕੋਟ ਅਤੇ ਸੈਯਦਪੁਰ ਦੇ ਜਿਹੜੇ ਇਲਾਕੇ ਸੀ, ਉਹ ਬਾਬਰ ਨੇ ਆਪਣੇ ਅਧਿਕਾਰ ਦੇ ਵਿੱਚ ਲੈ ਲਏ ਸੀ। ਨੈਕਸਟ ਕੁਐਸਚਨ ਆਪਣੇ ਕੋਲ ਹੈ, ਬਾਬਰ ਦੇ ਕਿਸ ਹਮਲੇ ਦੌਰਾਨ ਪਾਣੀਪਤ ਦੀ ਲੜਾਈ ਹੋਈ? ਮੋਸਟ ਇੰਪੋਰਟੈਂਟ ਕੁਐਸਚਨ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਸਟਾਰ 5 ਸਟਾਰ ਲਗਾ ਕੇ ਰੱਖ ਸਕਦੇ ਹੋ ਕਿ ਇਹ ਐਗਜ਼ਾਮਸ ਦੇ ਵਿੱਚ ਪੁੱਛਿਆ ਹੀ ਜਾਂਦਾ ਹੈ ਕਿ ਬਾਬਰ ਦੇ ਕਿਸ ਹਮਲੇ ਦੌਰਾਨ ਪਾਣੀਪਤ ਦੀ ਲੜਾਈ ਹੋਈ। ਪਹਿਲਾ ਹਮਲਾ 1519, ਤੀਜਾ ਹਮਲਾ 1520, ਚੌਥਾ ਹਮਲਾ 1524, ਪੰਜਵਾਂ ਹਮਲਾ 1526। ਤਾਂ ਇਹਦਾ ਰਾਈਟ ਆਨਸਰ ਆਪਣੇ ਕੋਲ ਹੈ ਫੋਰਥ ਆਪਸ਼ਨ, ਪੰਜਵਾਂ ਹਮਲਾ 1526। ਜਿਹੜੇ ਦੂਸਰੇ ਹਮਲਿਆਂ ਦੀ ਨਾਲ ਈਅਰ ਲਿਖੇ ਹੋਏ ਆ, ਇਹ ਵੀ ਬਿਲਕੁਲ ਰਾਈਟ ਆ। ਇਹ ਤੁਸੀਂ ਯਾਦ ਕਰ ਸਕਦੇ ਹੋ ਕਿ ਪਹਿਲਾ ਹਮਲਾ ਕਦੋਂ ਕੀਤਾ? 1519 ਦੇ ਵਿੱਚ, ਤੀਜਾ ਹਮਲਾ 1520 ਦੇ ਵਿੱਚ, ਚੌਥਾ ਹਮਲਾ 1524 ਦੇ ਵਿੱਚ ਔਰ ਜਿਹੜਾ ਦੂਸਰਾ ਹਮਲਾ ਇਹਦੇ ਵਿੱਚ ਰਹਿ ਗਿਆ, ਉਹ ਦੂਸਰਾ ਹਮਲਾ ਵੀ ਜਿਹੜਾ 1519 ਦੇ ਵਿੱਚ ਕੀਤਾ ਸੀ, ਜਿਹਦੇ ਵਿੱਚ ਬਾਬਰ ਨੇ ਬਜੌਰ ਅਤੇ ਭੇਰਾ ਤੇ ਕਬਜ਼ਾ ਕਰ ਲਿਆ ਸੀ ਔਰ ਇੱਕ ਖਰੂਦੀ ਜਾਤੀ ਸੀਗੀ ਜਿਸ ਨੂੰ ਹਰਾਇਆ ਸੀ। ਖਰੂਦੀ ਨਾਮ ਦਾ ਇੱਕ ਕਬੀਲਾ ਜਾਂ ਜਾਤੀ ਸੀ ਜਿਸ ਨੂੰ ਬਾਬਰ ਨੇ ਹਰਾਇਆ ਸੀਗਾ। ਅੱਗੇ ਚੱਲਦੇ ਹਾਂ ਸਟੂਡੈਂਟਸ। ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? ਤਾਂ ਹੁਣ ਤੱਕ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਵੇਗਾ ਕਿ 1526 ਦੇ ਵਿੱਚ ਹੋਈ ਸੀ, ਪਰ ਵਿਦ ਡੇਟ ਅਗਰ ਤੁਹਾਨੂੰ ਪੁੱਛਿਆ ਜਾਂਦਾ ਹੈ, ਕਿਉਂਕਿ ਕੁਐਸਚਨ ਹੁਣ ਜਿਹੜਾ ਮੋਡੀਫਾਈ ਕਰਨ ਲੱਗ ਗਿਆ ਐਗਜ਼ਾਮੀਨਰ। 1526 ਈਅਰ ਜਿਹੜਾ ਪਹਿਲਾਂ ਪੁੱਛਿਆ ਜਾਂਦਾ ਸੀਗਾ, ਹੁਣ ਐਗਜ਼ਾਮੀਨਰ ਨੂੰ ਵੀ ਪਤਾ ਲੱਗ ਚੁੱਕਿਆ ਕਿ ਸਟੂਡੈਂਟ ਇਸ ਗੱਲ ਨੂੰ ਮਤਲਬ ਕੈਚ ਕਰ ਚੁੱਕੇ ਆ ਕਿ 1526 ਦੇ ਵਿੱਚ ਪਾਣੀਪਤ ਦੀ ਲੜਾਈ ਹੋਈ ਔਰ ਇਸ ਨੂੰ ਟਿਕ ਕਰਕੇ ਆ ਜਾਂਦੇ ਆ। ਹੁਣ ਵਿਦ ਡੇਟ ਨਾਲ ਮੈਂਸ਼ਨ ਕੀਤੀ ਜਾਂਦੀ ਆ, ਤਾਂ ਇਸ ਕਰਕੇ ਜਿਹੜਾ ਆਪਾਂ ਇਹ ਵੀ ਯਾਦ ਕਰਨਾ ਕਿ 21 ਅਪ੍ਰੈਲ 1526, 21 ਅਪ੍ਰੈਲ 1526 ਨੂੰ ਪਾਣੀਪਤ ਦੀ ਲੜਾਈ ਹੋਈ ਸੀ। ਔਰ ਇਹਦੇ ਵਿੱਚ ਇੱਕ ਡੇਟ ਹੋਰ ਹੈਗੀ ਆ ਜੀ, ਤੀਸਰੀ ਆਪਸ਼ਨ ਦੇ ਵਿੱਚ 17 ਮਾਰਚ 1527। ਤਾਂ ਇਹ ਜਿਹੜੀ ਡੇਟ ਹੈ ਇੱਥੇ, ਇਸ ਡੇਟ ਨੂੰ ਕਿਹੜੀ ਲੜਾਈ ਹੋਈ ਸੀ? ਖਾਨਵਾ ਦੀ ਲੜਾਈ ਹੋਈ ਸੀ ਸਟੂਡੈਂਟ, ਖਾਨਵਾ ਦੀ ਲੜਾਈ, ਖਾਨਵਾ। ਅੱਗੇ ਚੱਲਦੇ ਹਾਂ। ਪਾਣੀਪਤ ਦੀ ਪਹਿਲੀ ਲੜਾਈ ਕਿਸ ਕਿਸ ਵਿਚਕਾਰ ਹੋਈ? ਪਾਣੀਪਤ ਦੀ ਪਹਿਲੀ ਲੜਾਈ ਜਿਹੜੀ ਹੋਈ ਹੈ, ਉਹ ਕਿਸ ਕਿਸ ਦੇ ਵਿਚਕਾਰ ਹੋਈ ਹੈ? ਤਾਂ ਪਾਣੀਪਤ ਦੀ ਪਹਿਲੀ ਲੜਾਈ ਦੇ ਕਿਸ ਕਿਸ ਦੇ ਵਿਚਕਾਰ ਹੋਈ, ਇਹਦੀ ਆਪਸ਼ਨਸ ਆਪਣੇ ਕੋਲ ਹੈਗੀਆਂ। ਪਹਿਲੀ ਆਪਸ਼ਨ ਹੈ ਬਾਬਰ ਅਤੇ ਮਹਿਮੂਦ ਲੋਧੀ ਦੇ ਵਿਚਕਾਰ, ਅਕਬਰ ਅਤੇ ਹੇਮੂ ਦੇ ਵਿਚਕਾਰ, ਬਾਬਰ ਅਤੇ ਰਾਣਾ ਸਾਂਗਾ ਦੇ ਵਿਚਕਾਰ ਜਾਂ ਬਾਬਰ ਅਤੇ ਇਬਰਾਹਿਮ ਲੋਧੀ ਦੇ ਵਿਚਕਾਰ। ਤਾਂ ਇਹਦੀ ਰਾਈਟ ਆਪਸ਼ਨ ਹੈ ਫੋਰਥ ਆਪਸ਼ਨ, Fourth option is right ਕਿ ਬਾਬਰ ਅਤੇ ਇਬਰਾਹਿਮ ਲੋਧੀ ਦੇ ਵਿਚਕਾਰ ਜਿਹੜੀ ਪਾਣੀਪਤ ਦੀ ਲੜਾਈ ਹੋਈ ਸੀ 21 ਅਪ੍ਰੈਲ 1526 ਨੂੰ, ਜਿਹਦੇ ਵਿੱਚ ਬਾਬਰ ਨੇ ਤੁਲਗਮਾ, ਇੱਕ ਤੁਲਗਮਾ ਪ੍ਰਣਾਲੀ ਸੀਗੀ ਜਿਹਦੀ ਲੜਾਈ ਜਿਹੜਾ ਇਸ ਵਿਧੀ ਦਾ ਵਰਣਨ ਕਰਕੇ ਜਿਹੜੀ ਬਾਬਰ ਨੇ ਲੜਾਈ ਲੜੀ ਸੀ ਔਰ ਲੜਾਈ ਜਿੱਤੀ ਸੀਗੀ। ਤਾਂ ਅਗਲੇ ਕੁਐਸਚਨ ਦੇ ਵੱਲ ਵਧਦੇ ਹਾਂ। ਕਿਸ ਲੜਾਈ ਨੂੰ ਜਿੱਤਣ ਮਗਰੋਂ ਬਾਬਰ ਨੂੰ ਕਾਬਲ ਨਿਵਾਸੀਆਂ ਵੱਲੋਂ ਕਲੰਦਰ ਦੀ ਉਪਾਧੀ ਮਿਲੀ? ਜ਼ਰੂਰ ਕਈ ਕੁਝ ਸਟੂਡੈਂਟ ਵਾਸਤੇ ਬਿਲਕੁਲ ਇਹ ਕੁਐਸਚਨ ਨਵਾਂ ਹੋਵੇਗਾ ਔਰ ਇਹ ਕੁਐਸਚਨ ਜਿਹੜਾ ਹੈ ਆਉਣ ਵਾਲੇ ਐਗਜ਼ਾਮਸ ਦੇ ਵਿੱਚ ਸਟੂਡੈਂਟਸ ਪੁੱਛਿਆ ਜਾ ਸਕਦਾ ਹੈ। ਇਸ ਕਰਕੇ ਇਸ ਨੂੰ ਤੁਸੀਂ ਯਾਦ ਕਰ ਲੈਣਾ ਹੈ ਕਿ ਕਿਸ ਲੜਾਈ ਨੂੰ ਜਿੱਤਣ ਮਗਰੋਂ ਬਾਬਰ ਨੂੰ ਕਾਬਲ ਨਿਵਾਸੀਆਂ ਵੱਲੋਂ ਕਲੰਦਰ ਦੀ ਉਪਾਧੀ ਦਿੱਤੀ ਗਈ ਸੀ, ਕਲੰਦਰ ਦੀ ਉਪਾਧੀ ਦਿੱਤੀ ਗਈ ਸੀ। ਆਪਸ਼ਨਸ ਨੇ ਚੰਦੇਰੀ ਦੀ ਲੜਾਈ, ਆਪਸ਼ਨ ਬੀ ਹੈ ਘਾਗਰਾ ਦੀ ਲੜਾਈ, ਤੀਸਰੀ ਆਪਸ਼ਨ ਹੈ ਪਾਣੀਪਤ ਦੀ ਲੜਾਈ ਐਂਡ ਚੌਥੀ ਆਪਸ਼ਨ ਹੈ ਖਾਨਵਾ ਦੀ ਲੜਾਈ। ਤਾਂ ਆਪਸ਼ਨ ਰਾਈਟ ਆਪਣੇ ਕੋਲੇ ਦੀ ਹੈਗੀ ਹੈ ਪਾਣੀਪਤ ਦੀ ਲੜਾਈ। ਦੋਸਤੋ, ਜਦੋਂ ਪਾਣੀਪਤ ਦੀ ਲੜਾਈ ਜਿਹੜੀ ਹੋਈ ਸੀਗੀ ਬਾਬਰ ਦੀ, ਤਾਂ ਪੰਜਵੇਂ ਹਮਲੇ ਦੇ ਦੌਰਾਨ ਹੋਈ ਸੀ, ਆਪਾਂ ਪਿੱਛੇ ਜਿਹੜਾ ਰੀਡ ਕਰ ਰਹੇ ਹਾਂ। ਔਰ ਇਸ ਲੜਾਈ ਨੂੰ ਜਿੱਤਣ ਤੋਂ ਬਾਅਦ ਜਿਹੜਾ ਕਾਬਲ ਦੇ ਨਿਵਾਸੀ ਸੀਗੇ, ਉਹਨਾਂ ਨੂੰ ਬਾਬਰ ਨੇ ਸਾਰੇ ਲੋਕਾਂ ਨੂੰ ਜਿਹੜਾ ਇੱਕ ਇੱਕ ਸੋਨੇ ਦਾ ਸਿੱਕਾ ਦਾਨ ਵਿੱਚ ਦਿੱਤਾ ਸੀ ਔਰ ਲੋਕਾਂ ਨੇ ਖੁਸ਼ ਹੋ ਕੇ ਜਿਹੜਾ ਬਾਬਰ ਨੂੰ ਕਲੰਦਰ ਦੀ ਉਪਾਧੀ ਦੇ ਨਾਲ ਸਨਮਾਨਿਆ ਸੀਗਾ। ਅਗਲੇ ਕੁਐਸਚਨ ਦੇ ਵੱਲ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾ ਸਹੀ ਨਹੀਂ ਹੈ? ਇੱਕ ਸਾਈਡ ਲੜਾਈ ਦਾ ਸਾਲ ਦਿੱਤਾ ਹੋਇਆ ਹੈ ਔਰ ਦੂਸਰੀ ਸਾਈਡ ਲੜਾਈ ਲਿਖੀ ਗਈ ਹੈ ਕਿ ਕਿਹੜੀ ਲੜਾਈ ਕਦੋਂ ਹੋਈ। ਤਾਂ ਇਹਦੇ ਵਿੱਚ ਤੁਸੀਂ ਦੇਖਣਾ ਹੈ ਕਿ ਕਿਹੜਾ ਜੋੜਾ ਜਿਹੜਾ ਸਹੀ ਨਹੀਂ ਹੈ। 1526 ਪਾਣੀਪਤ ਦੀ ਪਹਿਲੀ ਲੜਾਈ, ਇਹ ਬਿਲਕੁਲ ਰਾਈਟ ਆਪਸ਼ਨ ਹੈ ਆਪਣੇ ਕੋਲ, ਮਤਲਬ ਇਹ ਠੀਕ ਹੈ। 1527 ਵਿੱਚ ਖਾਨਵਾ ਦੀ ਲੜਾਈ, ਕੀ ਖਾਨਵਾ ਦੀ ਲੜਾਈ 1527 ਚ ਹੋਈ ਸੀ? ਹਾਂਜੀ, ਬਿਲਕੁਲ ਹੋਈ ਸੀਗੀ 1527 ਦੇ ਵਿੱਚ। ਅਗਲੀ ਆਪਸ਼ਨ ਹੈ 1528 ਚੰਦੇਰੀ ਦੀ ਲੜਾਈ, ਬਿਲਕੁਲ ਸਹੀ ਹੈ, ਚੰਦੇਰੀ ਦੀ ਲੜਾਈ 1528 ਦੇ ਵਿੱਚ ਹੀ ਹੋਈ ਸੀਗੀ। ਐਂਡ ਨੈਕਸਟ ਆਪਸ਼ਨ is 1530 Ghaghara ਦੀ ਲੜਾਈ। ਇਹ ਆਪਸ਼ਨ ਆਪਣੇ ਆਨਸਰ ਦੇ ਤੌਰ ਤੇ ਰਾਈਟ ਬਣ ਜਾਏਗੀ ਕਿਉਂਕਿ ਇਹ ਜਿਹੜਾ ਜੋੜ ਸਹੀ ਨਹੀਂ ਹੈ। ਜਿਹੜੀ ਘਾਘਰਾ ਦੀ ਲੜਾਈ ਸੀਗੀ ਉਹ ਹੋਈ ਸੀ 1529 ਨੂੰ, 1529 ਚ ਹੋਈ ਸੀਗੀ ਘਾਘਰਾ ਦੀ ਲੜਾਈ। ਇਹ ਲੜਾਈ ਜਿਹੜੀ ਹੈ ਮਹਿਮੂਦ ਲੋਧੀ ਅਤੇ ਬਾਬਰ ਦੇ ਵਿਚਕਾਰ ਹੋਈ ਸੀ। ਮਹਿਮੂਦ ਲੋਧੀ ਦੇ ਨਾਲ ਜਿਹੜੀ ਲੜੀ ਗਈ ਸੀ ਬਾਬਰ ਦੇ ਦੁਆਰਾ, ਕਿਹਦੇ ਨਾਲ ਲੜੀ ਸੀ? ਮਹਿਮੂਦ ਲੋਧੀ।
ਤਾਂ ਅੱਗੇ ਚੱਲਦੇ ਹਾਂ ਸਟੂਡੈਂਟਸ। ਕਿਸ ਲੜਾਈ ਦੌਰਾਨ ਬਾਬਰ ਨੇ ਜਿਹਾਦ ਦਾ ਨਾਅਰਾ ਦਿੱਤਾ? ਕਿਸ ਲੜਾਈ ਦੌਰਾਨ ਬਾਬਰ ਨੇ ਜਿਹਾਦ ਦਾ ਨਾਅਰਾ ਦਿੱਤਾ? ਆਪਸ਼ਨ ਏ is Chanderi ਦੀ ਲੜਾਈ, ਆਪਸ਼ਨ ਬੀ is Ghaghara ਦੀ ਲੜਾਈ, ਆਪਸ਼ਨ ਸੀ is Panipat ਦੀ ਲੜਾਈ ਐਂਡ ਆਪਸ਼ਨ ਡੀ is ਖਾਨਵਾ ਦੀ ਲੜਾਈ। ਤਾਂ ਇਹਦਾ ਆਨਸਰ ਜਿਹੜਾ ਆਪਣੇ ਕੋਲ ਬਣੇਗਾ, ਉਹ ਹੈ ਫੋਰਥ ਆਪਸ਼ਨ, ਖਾਨਵਾ ਦੀ ਲੜਾਈ ਜਾਂ ਕਾਨਵਾਹ ਦੀ ਲੜਾਈ ਵੀ ਇਹਨੂੰ ਕਿਹਾ ਜਾਂਦਾ ਹੈ, ਜਿਹੜੀ ਕਿ ਇਹ ਮੇਵਾੜ ਦੇ ਰਾਣਾ ਸਾਂਗਾ ਅਤੇ ਬਾਬਰ ਦੇ ਵਿਚਕਾਰ ਲੜੀ ਗਈ ਸੀ। ਬਾਬਰ ਨੇ ਕਿਸ ਨਾਲ ਲੜੀ ਸੀ? ਰਾਣਾ ਸਾਂਗਾ ਨਾਲ ਲੜੀ ਸੀਗੀ ਇਹ ਲੜਾਈ ਔਰ ਇਸ ਲੜਾਈ ਵਿੱਚ ਵੀ ਬਾਬਰ ਦੀ ਜਿੱਤ ਹੋਈ ਸੀ ਔਰ ਇਸ ਲੜਾਈ ਦੇ ਵਿੱਚ ਹੀ ਬਾਬਰ ਨੇ ਜਿਹੜਾ ਜਿਹਾਦ ਦਾ ਨਾਅਰਾ ਦਿੱਤਾ ਸੀ। ਔਰ ਇੱਕ ਹੋਰ ਇੰਪੋਰਟੈਂਟ ਪੁਆਇੰਟ ਹੈ ਇਸ ਲੜਾਈ ਦੇ ਵਿੱਚ ਕਿ ਬਾਬਰ ਨੇ ਗਾਜੀ ਦੀ ਉਪਾਧੀ ਧਾਰਨ ਕੀਤੀ ਸੀ। ਇਸ ਲੜਾਈ ਨੂੰ ਜਿੱਤਣ ਮਗਰੋਂ ਬਾਬਰ ਨੇ ਗਾਜੀ ਦੀ ਉਪਾਧੀ ਧਾਰਨ ਕੀਤੀ ਸੀ। ਨੈਕਸਟ ਚੱਲਦੇ ਹਾਂ। ਉਸਤਾਦ ਅਲੀ ਅਤੇ ਮੁਸਤਫਾ ਕੌਣ ਸਨ? ਆਪਸ਼ਨ ਏ is Babur ਦੇ ਦਰਬਾਰੀ, ਆਪਸ਼ਨ ਬੀ is Babur ਦੇ ਤੋਪਚੀ, ਆਪਸ਼ਨ ਸੀ is Babur ਦੇ ਸਾਹਿਤਕਾਰ ਐਂਡ ਆਪਸ਼ਨ ਡੀ is ਉਪਰੋਕਤ ਸਾਰੇ। ਤਾਂ ਬਹੁਤ ਸਾਰੇ ਸਟੂਡੈਂਟ ਜਿਹੜਾ ਇਸ ਦੇ ਵਿੱਚ ਡੀ ਆਪਸ਼ਨ ਵੱਲ ਜਾਣਗੇ, ਪਰ ਇਹਦੀ ਜਿਹੜੀ ਰਾਈਟ ਆਪਸ਼ਨ ਹੈ, ਆਪਸ਼ਨ ਬੀ ਹੈ, ਬਾਬਰ ਦੇ ਤੋਪਚੀ। ਜਿਹੜੇ ਉਸਤਾਦ ਅਲੀ ਅਤੇ ਮੁਸਤਫਾ ਬਾਬਰ ਦੇ ਤੋਪਚੀ ਸਨ, ਜਿਨ੍ਹਾਂ ਨੇ ਪਾਣੀਪਤ ਦੀ ਲੜਾਈ ਨੂੰ ਜਿੱਤਣ ਵਿੱਚ ਅਹਿਮ ਰੋਲ ਨਿਭਾਇਆ ਸੀ। ਔਰ ਅੱਗੇ ਚੱਲਦੇ ਹਾਂ। ਬਾਬਰ ਨੇ ਭਾਰਤ ਵਿੱਚ ਕਦੋਂ ਤੋਂ ਕਦੋਂ ਤੱਕ ਸ਼ਾਸਨ ਕੀਤਾ? ਬਾਬਰ ਨੇ ਭਾਰਤ ਵਿੱਚ ਕਦੋਂ ਤੋਂ ਕਦੋਂ ਤੱਕ ਸ਼ਾਸਨ ਕੀਤਾ? ਅੱਗੇ ਡੇਟਸ ਨੇ ਕਿ 1519 ਤੋਂ 1526 ਤੱਕ, 1519 ਤੋਂ 1530 ਤੱਕ, 1526 ਤੋਂ 1530 ਜਾਂ 1520 ਤੋਂ 1530। ਦੋਸਤੋ, ਇਹਦਾ ਆਨਸਰ ਜਿਹੜਾ ਹੈ ਆਪਣੇ ਕੋਲ, ਉਹ ਹੈ 1526 ਤੋਂ 1530। 1526 ਦੇ ਵਿੱਚ ਜਿਹੜਾ ਬਾਬਰ ਕਾਬਜ ਹੁੰਦਾ ਹੈ ਦਿੱਲੀ ਦੀ ਰਾਜਗੱਦੀ ਤੇ ਐਂਡ 1530 ਤੱਕ ਸ਼ਾਸਨ ਕਰਦਾ ਹੈ ਔਰ 1530 ਦੇ ਵਿੱਚ ਜਿਹੜੀ ਬਾਬਰ ਦੀ ਮੌਤ ਹੋ ਜਾਂਦੀ ਹੈ। ਅੱਗੇ ਹੈ ਕੁਐਸਚਨ ਕਿ ਬਾਬਰ ਦੀ ਮੌਤ ਤੋਂ ਬਾਅਦ ਉਸ ਦਾ ਉੱਤਰਾਅਧਿਕਾਰੀ ਕੌਣ ਬਣਿਆ? Option A is Akbar, option B is Sher Shah Suri, option C is Ibrahim Lodi and option D is Humayun. ਤਾਂ ਇਹਦੇ ਵਿੱਚ ਰਾਈਟ ਆਪਸ਼ਨ ਆਪਣੀ ਆਪਸ਼ਨ ਡੀ ਹੁਮਾਯੂ। ਹੁਮਾਯੂ ਜਿਹੜਾ ਬਾਬਰ ਦਾ ਪੁੱਤਰ ਸੀਗਾ ਔਰ ਬਾਬਰ ਦੇ ਜਿਹੜੇ ਚਾਰ ਪੁੱਤਰ ਸੀ, ਹੁਮਾਯੂ, ਕਾਮਰਾਨ, ਅਸਕਰੀ ਅਤੇ ਹਿੰਦਾਲ, ਜਿਨ੍ਹਾਂ ਵਿੱਚੋਂ ਜਿਹੜਾ ਹੁਮਾਯੂ ਸਭ ਤੋਂ ਵੱਡਾ ਸੀ ਔਰ ਹੁਮਾਯੂ ਜਿਹੜਾ ਬਾਬਰ ਦਾ ਉੱਤਰਾਧਿਕਾਰੀ ਬਣਦਾ ਹੈ। ਬਾਬਰ ਦੀ ਮੌਤ 1530 ਦੇ ਵਿੱਚ ਹੋਈ ਸੀ, 26 ਦਸੰਬਰ ਨੂੰ। ਇਹ ਡੇਟਸ ਤੁਸੀਂ ਯਾਦ ਕਰਨੀਆਂ। ਐਂਡ ਅੱਗੇ ਹੈ ਦੋਸਤੋ ਕਿ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ MCQs ਵਧੀਆ ਲੱਗੇ ਹੈ ਤਾਂ ਤੁਸੀਂ ਸਾਡੇ Singh Education27 ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦਾ ਕੰਟੈਂਟ ਜਾਂ ਇਸ ਤੋਂ ਵੀ ਬਿਹਤਰ ਕੰਟੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਸਾਨੂੰ ਵੀ ਮੋਟੀਵੇਸ਼ਨ ਮਿਲੇਗੀ। ਔਰ ਅੱਜ ਦੇ ਲਈ ਇੰਨਾ ਹੀ ਸਟੂਡੈਂਟਸ, ਇੱਥੇ ਸਮਾਪਤ ਕਰਦੇ ਹਾਂ ਐਂਡ ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜਾ ਕੁਝ ਹੋਰ MCQs ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ।